ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਘੜਕਾ, ਪੱਖੂਪੁਰਾ ਪਿੰਡ ਬਿਲਕੁਲ ਲੱਗ ਗਿਆ ਦੋਸਤੋ। ਤੇ ਵੀਰ ਅਮਰਤ ਕੋਲ ਆਏ ਆ ਦੋਸਤੋ, ਠੀਕ ਆ ਜੀ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਹਿਲਾਂ ਵੀ ਆਪਾਂ ਪਸ਼ੂ ਤੁਹਾਨੂੰ ਕਾਫੀ ਦਿਖਾਉਂਦੇ ਆ ਇਸ ਘਰੋਂ। ਅੱਜ ਵੀ ਚਾਰ ਨਗ ਦਿਖਾ ਦਾਂਗੇ। ਦੋ ਵਹਿੜਾਂ ਜਿਹੜੀਆਂ ਦੋਸਤੋ ਦੁੱਧ ਤੇ ਚੱਲਣ ਡਈਆਂ ਨੇ, ਪੂਰੀ ਡਿਟੇਲ ਆਪਾਂ ਅਮਰਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਦੋ ਵਹਿੜਾਂ ਜਿਹੜੀਆਂ ਦੋਸਤੋ ਗੱਭਣ ਨੇ, ਠੀਕ ਆ ਜੀ। ਸੋ ਕਿੰਨੇ ਕਿੰਨੇ ਸਮੇਂ ਦੀਆਂ ਗੱਭਣ ਆ, ਸਾਹੀਵਾਲ ਅੰਗ ਦੇ ਵਿੱਚ ਆ ਦੋਨੋਂ ਵਹਿੜੇ, ਤੇ ਦੋਨਾਂ ਵਹਿੜਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਤੇ ਬਾਕੀ ਰੇਟ ਭਾਅ ਪੜਤਾ ਦੋਸਤੋ ਵੀਡੀਓ ਦੇ ਵਿੱਚ ਕਰ ਦਿਆਂਗੇ। ਸੋ ਜਿਹੜੇ ਵੀਰ ਨੂੰ ਵੀ ਜਚੂਗਾ ਸੌਦਾ, ਤੁਸੀਂ ਅਮਰਤ ਨਾਲ ਕਰ ਲਿਓ, ਠੀਕ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 31 ਮਈ ਤੇ ਸਮਾਂ ਦੋਸਤੋ ਮਾਰਨਿੰਗ ਕੋਈ 8:30 ਵਜੇ ਦਾ। ਬਾਕੀ ਵਹਿੜਾਂ ਜਿਹੜੀਆਂ ਦੋਸਤੋ ਚੰਗੀਆਂ ਸਾਫ਼ ਸੁਥਰੀਆਂ ਹੁੰਦੀਆਂ, ਪਰ ਫਿਰ ਵੀ ਕੋਈ ਵੀਰ ਆਪਣੀ ਤਸੱਲੀ ਆ ਦੋ ਟਾਈਮ ਚੋ ਕੇ ਕਰ ਲੇ। ਜਿਹੜਾ ਪਸ਼ੂ ਸੂਇਆ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਭਰਾ ਕੇ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਅਮਰਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ ਅਮਰਤ, ਠੀਕ ਠਾਕ ਵੀਰੇ?
ਹਾਂਜੀ ਹਾਂਜੀ ਹਾਂਜੀ।
ਅੱਛਾ ਅਮਰਤ, ਅੱਜ ਆਪਣੇ ਕੋਲ ਜਿਹੜੀਆਂ ਚਾਰ ਵਹਿੜਾਂ ਨੇ, ਵੈਸੇ ਮੋਟੇ-ਮੋਟੇ ਤੌਰ ਤੇ ਡਿਟੇਲ ਇਹਦੀ ਦੇ ਦਈਏ ਵੀ ਦੋ ਜਿਹੜੀਆਂ ਦੁੱਧ ਤੇ ਹੁਣ ਚੱਲ ਰਹੀਆਂ ਕਿ ਤਿੰਨ ਦੁੱਧ ਤੇ ਆ?
ਵੀਰੇ, ਦੋ ਦੁੱਧ ਤੇ ਆ। ਵੱਛੀ ਆ 2.5 ਮਹੀਨੇ ਦੀ ਗੱਭਣ, 7 ਕਿਲੋ ਦੁੱਧ ਆ, ਦੂਜਾ ਸੂਆ ਸੂਣਾ ਗਾੜੀ, ਗੱਭਣ ਦੂਸਰੇ ਲਈ ਪਹਿਲਣਾ।
ਅੱਛਾ ਜੀ।
ਪਲੂਣ ਸੂਈ ਆ। ਆ ਤੀਜੇ ਲਈ, ਤੀਜੇ ਸੂਏ ਆ, ਚੌਥੇ ਲਈ ਗੱਭਣ ਆ ਵੈੜ।
ਗੱਭਣ ਚੈੱਕ ਪਾਸ ਵੀ ਹੈਗੀਆਂ ਨੇ?
ਨਹੀਂ ਨਹੀਂ ਵੀਰੇ, ਮਤਲਬ ਉਹ ਚੈੱਕ ਪਾਸ ਆ, ਇਹ ਆ 4 ਤਰੀਕ ਦਾ ਟੀਕਾ ਲੱਗਾ ਇਹਨੂੰ।
ਲਓ ਵੀ ਆਹ ਲਾਲ ਜਿਹੜੀ ਪਹਿਲੇ ਨੰਬਰ ਤੇ ਦਿਖਾਉਣੀ ਹੈ ਚੈੱਕ ਪਾਸ ਆ ਤੇ
ਇਹ 2.5 ਮਹੀਨੇ ਚੈੱਕ ਪਾਸ, ਆਪਾਂ ਨੇ ਗਰੰਟੀ ਨਾਲ ਪੂਰੀ ਆਪਦੀ ਕਰਾਈ ਆ।
ਅਗਲੀਆਂ ਜਿਹੜੀਆਂ ਦੋ ਜੋੜੀ ਆ ਗਈ ਉਹ ਸਾਹੀਵਾਲ?
ਉਹ ਵੀਰੇ 5.5 ਦੀ, ਪਰਲੀ 6 ਦੀ।
ਲਓ ਜੀ। ਸੋ ਦੋਸਤੋ ਇਹ ਡਿਟੇਲ ਤੁਹਾਨੂੰ ਮਿਲ ਜੂਗੀ, ਐਂਡ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਗੱਬਣ ਵੱਛੀਆਂ ਵੀ ਜਿਹੜੇ ਵਹਿੜਾਂ ਜਿਹੜੀਆਂ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ। ਸੋ ਕਿੰਨੇ ਕਿੰਨੇ ਮਹੀਨੇ ਦੀਆਂ ਗੱਬਣ ਆ, ਪੂਰੀ ਡਿਟੇਲ ਮਿਲੂਗੀ ਤੁਹਾਨੂੰ। ਲੈ ਵੀ ਅਮਰਤ, ਆਹ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਕ੍ਰਾਸ ਇੱਕ ਸਾਹੀਵਾਲ ਅੰਗ ਦੇ ਵਿੱਚ।
ਵੀਰੇ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ।
ਹਾਂ,
ਵੱਛੀ ਬਰਫ ਵਰਗੀ ਠੰਡੀ ਆ ਬਹੁਤ ਜ਼ਿਆਦੀ।
ਹਾਂ, ਹੈ ਬੜੀ ਨਿੱਗਰ ਪਿਆਰੀ ਹੈ।
ਨਿੱਗਰ ਵੀ ਆ, ਪਿਆਰੀ ਵੀ ਆ, ਪੂਰੀ ਐਨ ਸਾਂਭੀ ਕਿਸੇ ਨੇ।
ਹਾਂ, ਤੇ ਇਹ ਪਹਿਲੇ ਸੂਏ 'ਚ ਚੱਲ ਰਹੀ ਆ?
ਸਿਰਫ ਇਹਨਾਂ ਵੀਰੇ ਪਹਿਲਣਾ ਦੂਸਰੇ ਲਈ ਗੱਭਣ 2.5 ਮਹੀਨੇ ਦੀ, ਆਪਾਂ ਚੈੱਕ ਕਰਾ ਲਈ ਕੱਲ।
ਕੱਲ ਕਰਾ ਲਈ ਆ। ਤੇ ਦੁੱਧ ਇਸ ਵਕਤ?
ਹਾਂਜੀ ਹਾਂਜੀ, 7 ਕਿਲੋ ਵੀਰੇ।
ਲਓ ਵੀ ਦੋਸਤੋ 7 ਕਿਲੋ ਦੁੱਧ ਵੀ ਆ, 2.5 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। ਤਾਂ ਵੇਖੋ ਤੁਸੀਂ ਪੂਰੀ ਗੇਂਦ ਵਰਗੀ ਆ ਗੋਲ, ਠੀਕ ਆ ਜੀ।
ਵੱਛੀ ਬਹੁਤ ਜ਼ਿਆਦੀ ਮਿੱਠੀ, ਧੀਰੀ ਵੀ ਫਿਰ ਬਹੁਤ,
ਆਹ ਦੇਖੋ 7 ਕਿਲੋ ਦੁੱਧ, 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਮੇਰੇ ਭਰਾ ਬਹੁਤ ਕਈ ਵਾਰ ਮੰਗ ਕਰਦੇ ਆ ਵੀ ਗੱਭਣ ਤੋਕੜ ਪਸ਼ੂ ਖਰੀਦਣਾ ਚਾਹੁੰਦੇ ਆ, ਠੀਕ ਆ ਜੀ। ਤੁਸੀਂ ਹੱਥ ਪਾ ਸਕਦੇ ਜੀ। ਤੇ ਹੈ ਬਿਲਕੁਲ ਗੁਲਾਈ ਦੇ ਵਿੱਚ ਆ।
ਜਿੰਨੀ ਵੀ ਸੁਥਰੀ ਆ।
ਵੇਲ ਵੂਲ ਸਪੈਸ਼ਲ ਛੋਟੀ ਜੀ ਵੇਲ, ਕੱਦ ਕਾਠ ਬਹੁਤ ਸੋਹਣਾ ਵੱਛੀ ਦਾ, ਬਾਕੀ ਬਹੁਤ ਪਿਆਰੀ ਆ, ਠੀਕ ਆ ਜੀ। ਸ਼ਕੀਨੀ ਸ਼ਕੂਨੀ ਬੜੀ ਆ ਤੇ ਹੈ ਵੀ ਬਿਲਕੁਲ ਲਵੀ ਜੀ। ਆਹ ਦੇਖੋ, ਤੋ ਦੋਨੋਂ ਜਿਹੜੀਆਂ ਦੋਸਤੋ ਫੈਸਿਲਿਟੀਆਂ ਹੈਗੀਆਂ ਨੇ, ਨਾਲ ਦੀ ਨਾਲ ਦੁੱਧ ਵਾਲਾ ਪਸ਼ੂ ਵੀ ਆ, ਨਾਲ ਅੱਗੇ ਨਵੇਂ ਦੁੱਧ ਰਲੀ ਵੀ ਆ ਦੂਜੇ ਸੂਬੇ ਲਈ। ਤੇ ਮੂੰਹੋਂ ਦੰਦੀ ਵੈਸੇ ਵਿਖਾ ਦਿੰਦੇ ਆ, ਚੈੱਕ ਕਰਵਾ ਦਾਂਗੇ ਤੁਹਾਨੂੰ ਕਿਵੇਂ ਆ, ਠੀਕ ਆ, ਜੇ ਵਿਖਾ ਦਿੰਦੀ।
ਛਿੱਗੀ ਆ।
ਛਿੱਗੀ ਆ ਜੀ?
ਹਾਂਜੀ।
ਕੰਨੀ ਵਾਲੇ ਖੜੇ ਆ?
ਹਾਂਜੀ।
ਲਓ ਵੀ ਕੰਨੀ ਵਾਲੇ ਖਲੋਤੇ ਆ ਦੰਦ ਤੇ ਛਿੱਗੀ ਆ।
ਆਪਦੀ ਚੈੱਕ ਕਰਕੇ ਖੜੇ ਕੋਈ ਵੀਰ।
ਬਸ ਬਸ ਜੀ।
ਹਾਂਜੀ।
ਸੋ ਮੂੰਹ ਪੱਟ ਕੇ ਦੋਸਤੋ ਵੇਖ ਲਿਆ ਕਰੋ, ਕਈ ਵਾਰ ਅੱਗਾ ਪਿੱਛਾ ਹੋ ਜਾਂਦੀ ਗੱਲਬਾਤ ਵੀ, ਕਈ ਨਾ ਪਸ਼ੂ ਦੋਂਦਾ ਚੌਗਾ ਵੀ ਹੁੰਦਾ ਤੇ ਦੱਸਣੋਂ ਰਹਿ ਜਾਈਦਾ, ਪੁੱਛਣੋਂ ਰਹਿ ਜਾਈਦਾ, ਆਪਣੀ ਆਣ ਕੇ ਤਸੱਲੀ ਕਰ ਲਿਆ ਕਰੋ, ਠੀਕ ਆ।
ਹਾਂਜੀ ਹਾਂਜੀ।
ਅੰਮ੍ਰਿਤ ਲੈ ਦੇ ਕੀ ਕਰਦਾ ਵੀਰ?
ਵੀਰੇ ਮੁੱਲ ਇਹਦਾ 30 ਕਰ ਲਈਏ, ਜੋ ਮਰਜ਼ੀ ਕਰੀ ਜਾਈਏ, 28,000 ਦੀ ਦੇ ਦਾਂ।
28,000 ਦੀ?
ਹਾਂ, ਉਹ ਚੋਂ ਕਰਾਂਗੇ ਮਾਨਤਾਨ ਖੁੱਲਾ।
ਲਓ ਵੀ 28,000 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜਾਊਗੀ। ਸੋ 28,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ। ਸੋ ਵੈੜ ਚੰਗੀ ਆ ਜ਼ਰੂਰ ਤੁਸੀਂ।
ਵੀਰੇ ਗਾਂ ਰੁਪਈਆਂ ਦੀ ਫੇਰ ਵਾਧੇ ਦੀ ਇਹ 60,000 ਦੀ ਵਛੀ ਆ, ਜਿੰਨੀ ਸੋਹਣੀ ਸੁਨੱਖੀ।
ਹਾਂ ਬਿਲਕੁਲ ਜੀ ਬਿਲਕੁਲ,
ਹੈਂ, ਬਿਲਕੁਲ ਜਾਇਜ਼ ਜਿਹਾ ਮੁੱਲ ਕੀਤਾ ਆਪਾਂ।
ਸਹੀ ਹੈ ਜੀ।
ਹਾਂਜੀ।
ਲੈ ਵੀ ਅੰਮ੍ਰਿਤ ਆ ਗਈ ਆਪਣੇ ਕੋਲ ਵੱਡੇ ਕੱਦ ਕਾਠ ਦੇ ਵਿੱਚ।
ਵੀਰੇ 4 ਤਰੀਕ ਦਾ ਟੀਕਾ ਲੱਗਾ ਇਹਨੂੰ, ਆ 4 ਤਰੀਕ ਨੂੰ ਮਹੀਨਾ ਹੋਇਆ ਘੜ ਕੇ ਉਹ ਗਾਂ ਲਈ ਆਪਾਂ, ਬਾਹਰੀ ਦੂਰੋਂ ਨਹੀਂ ਲਈ।
ਅੱਛਾ, ਆ
ਇਹਨੂੰ 3 ਮਹੀਨੇ ਸੂਈ ਨੂੰ ਹੋਏ ਸਾਰੇ।
ਦੁੱਧ ਕਿੰਨਾ ਚਵਾ ਰਹੀ ਹੁਣ?
ਹੁਣ ਵੀਰੇ ਦੁੱਧ ਇਹਦੇ ਥੱਲੇ ਆਪਾਂ 14 ਕਿਲੋ ਚੁੱਕ ਲਿਆਂਦਾ, 12 ਕਿਲੋ ਪੱਕਾ ਵਾ।
12 ਕਿਲੋ।
ਗਰਮੀ ਗੁਰਮੀ ਪੈਣ ਦੀ ਤੈਨੂੰ ਪਤਾ ਡੰਗਰ ਹੁਣ ਕੀ ਕਰਨਾ।
ਥਣਾ ਥੁਣਾ ਦੇ ਬਰਾਬਰ ਚਾਰੇ ਵਰਦੇ, ਪੰਜੇ ਵਰਦੇ।
ਵੀਰੇ 5 ਥਾਣ ਇਹਦੇ, ਪੰਜਾਂ ਦੇ ਵਿੱਚੋਂ 10 ਕੁ ਧਾਰਾਂ ਆਉਂਦੇ ਪੰਜਵੇਂ ਦੇ।
ਲਓ ਦੋਸਤੋ ਪੰਜ ਥਣੀ ਆ, ਪੰਜੇ ਥਣ ਚੱਲਦੇ ਆ, ਪੰਜਾਂ ਥਣ, ਇੱਕ ਥਣ ਦੇ ਵਿੱਚੋਂ ਜਿਹੜਾ ਪੰਜਵਾਂ ਥਣ ਉਹਦੇ ਚੋਂ 10 ਕੁ ਧਾਰਾਂ ਆਉਂਦੀਆਂ ਨੇ।
ਪੂਰਾ ਇੱਕੋ ਜਿਹਾ ਪਸਮਾ ਕਰਦੀ
ਆ ਜਿਹੜਾ ਤੁਸੀਂ ਸੈਂਟਰ 'ਚ ਦੇਖੋਗੇ ਬਹਿਣੀ ਵਾਲੀ ਸਾਈਡ ਆ ਜਿਹੜਾ ਵਿਚਕਾਰ ਲੱਗਾ, ਇਹਦੇ 'ਚ 10 ਕੁ ਧਾਰਾਂ ਆਉਂਦੀਆਂ, ਠੀਕ ਆ ਜੀ।
ਆਵੇ ਆਵੇ, ਇੱਕੋ ਜਿਹਾ ਥਾਣ, ਮਤਲਬ ਧਾਰਾਂ ਇੱਕੋ ਜਿਹੀਆਂ ਆਉਂਦੀਆਂ ਚੌਂ ਥਾਂ।
ਹਾਂ ਲੈ, ਤੇ 12 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੋ ਜਿੱਦਾਂ ਮਰਜ਼ੀ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਲਿਓ। ਤੇ ਪੰਜੇ ਦੇ ਪੰਜੇ ਥਣ ਵਰਦੇ ਆ, ਜਿੱਦਾਂ ਮਰਜ਼ੀ ਕੋਈ ਵੀਰ ਚੋਵੇ, ਮੋਟੀ ਧਾਰ ਗੰਨੇ ਵਰਗੀ।
ਬਹੁਤ ਜ਼ਿਆਦੀ ਸੀਲ ਵਛੀ।
ਲੈ ਵੀ ਕੱਦ ਵੀ ਪੂਰਾ ਵੱਡਾ ਤੇ ਅੱਗੇ ਮਹੀਨੇ ਕੁ ਦੀ ਦੋਸਤੋ ਬਣੀ ਆ, ਠੀਕ ਆ ਜੀ, ਮਹੀਨਾ ਕੁ ਸਮਾਂ ਹੋ ਚੱਲਿਆ।
ਵੀਰੇ ਤੁਹਾਨੂੰ ਪਤਾ 21 ਦਿਨਾਂ ਬਾਅਦ ਗਾਂ ਬੋਲ ਪੈਂਦੀ ਆ।
ਤੇ ਸੂਆ ਤੀਜੇ ਲਈ ਬਣੀ ਹੋਊਗੀ ਅੱਗੇ,
ਤੀਜੇ ਨਹੀਂ ਚੌਥੇ ਹੋਊਗੀ ਵੀਰੇ, ਐਵੇਂ ਤੁਹਾਨੂੰ ਮੈਂ ਕਹਿਦਾ ਤੀਜੇ ਸੂ ਚੱਲਣ ਦੀ।
ਠੀਕ ਆ ਜੀ। ਆਹ ਗਾਵਾਂ ਦੇ ਵਿੱਚ ਆ ਗਈ ਆ।
ਹਾਂ,
ਲਓ ਦੋਸਤੋ ਚੌਥੇ ਸੂਏ ਕੋਈ ਮੰਨ ਲੈ ਵੀਰ, ਚੌਥੇ ਕੁ ਸੂਏ ਲਈ ਬਣੀ ਆ, ਨਿਕਲ ਆਉਂਦੀ ਉਹ ਵੀ ਕਿਸੇ ਵੀਰ ਦੀ ਅੱਗੇ ਕਿਸਮਤ ਆ।
ਕਹਿਣ ਨੂੰ ਤਾਂ ਤੀਜੇ ਵੇਖਦੀ ਵੀਰ, ਢਾਂਚਾ ਢੂੰਚਾ ਬੜਾ ਵਛੀ ਨੂੰ।
ਹਾਂ ਕੱਦ ਕੁੱਦ ਨਾ ਬੜਾ ਵੱਡਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ।
ਲੈ
12 ਕਿਲੋ ਦੁੱਧ ਤੇ ਮਹੀਨੇ ਕਿਤੇ ਹੇੜ ਗੇੜ ਜਿਹੜਾ ਸਮਾਂ ਹੋ ਗਿਆ ਹੋਣਾ AI ਹੋਈ ਨੂੰ।
ਪੂਰੀ। ਹਾਂ ਹਾਂਜੀ,
ਤੇ ਬਾਕੀ ਤੁਸੀਂ ਰੰਗ ਪ੍ਰਿੰਟ ਵੇਖ ਕੇ ਚੈੱਕ ਕਰੋ, ਸੋਹਣਾ ਰੰਗ ਪ੍ਰਿੰਟ ਆ, ਕੱਦ ਬਹੁਤ ਵੱਡਾ। ਬਾਕੀ ਨਾਰਮਲ 12 ਕੁ ਲੀਟਰ ਜਿਹੜਾ ਹੁਣ ਹੈਗਾ ਇਹਦੇ ਥੱਲੇ।
ਸੀਲ ਸਲੱਗ ਬਹੁਤ ਜ਼ਿਆਦੀ, ਆਪਣਾ ਜਵਾਕ ਬਹਿ ਜੇ ਥੱਲੇ, ਜੂੜ ਵੀ ਨਹੀਂ ਪਾਉਣਾ। ਹਾਂ
ਲਓ ਵੀ ਅਮਰਤ ਇਹ ਕਿੰਨੇ ਕੁ ਦੀ ਦੇ ਦਈਏ ਫਿਰ?
ਵੀਰੇ ਇਹਦਾ ਮੁੱਲ 32,000 30 ਜੇ ਛੱਡ ਦਾਂਗੇ, ਮਾਨਤਾਨ ਪੂਰਾ ਕਰਾਂਗੇ।
30 ਚੋਂ ਮਾਨਤਾਨ, ਠੀਕ ਆ ਜੀ।
ਹਾਂਜੀ,
ਲਓ ਵੀ 30,000 ਦੇ ਵਿੱਚੋਂ ਭਰਾਵੋ ਛੋੜ ਛੱਪੇ ਹੋ ਜਾਣਗੇ, ਠੀਕ ਆ ਜੀ। ਤੇ
ਵੱਛੀ ਬਹੁਤ ਜ਼ਿਆਦੀ ਚੰਗੀ ਆ, ਗਾਂ ਰੁਪਈਏ ਵਟਾਉਣ ਵਾਲੀ ਆ, ਦੁੱਧ ਵੀ ਚਲੋ ਚੰਗਾ ਭਰ ਜੂਗਾ।
ਬਿਲਕੁਲ ਜੀ ਬਿਲਕੁਲ, ਆਹ ਦੇਖੋ, ਠੀਕ ਆ।
ਲੈ ਵੀ ਅਮਰਤ, ਅੱਗੇ ਆਪਣੇ ਕੋਲ ਜੋੜੀ, ਇਹਦੀ ਆਪਾਂ ਗੱਲ ਕੀਤੀ ਸੀ ਸਾਹੀਵਾਲ ਵਹਿੜਾਂ ਦੀ।
ਆ ਵੀਰੇ 5.5 ਮਹੀਨਿਆਂ ਦੀ ਵੈੜ ਗੱਭਣ।
ਆ ਵੱਡੀ ਜਿਹੜੀ ਹੈ।
ਹਾਂਜੀ ਹਾਂਜੀ।
ਲਓ ਜੀ, ਦੁੱਧੋਂ ਆਹ ਡਰਾਈ ਹੈ ਥੱਲਿਓਂ ਦੁੱਧੋਂ ਹੈ।
ਝੋਲੀ ਝੋਲੀ ਬੜੀ ਵੱਛੀ ਨੂੰ। ਹਾਂਜੀ, ਦੁੱਧੋਂ ਡਰਾਈ।
ਲਓ, 5.5 ਮਹੀਨੇ ਦੀ ਗੱਭਣ ਆ ਦੋਸਤੋ। ਤੇ ਸੂਆ ਕਿੰਨਵਾਂ ਸੂੰਦੀ ਦੀ ਅੱਗੇ?
ਇਹ ਵੀਰੇ ਪਹਿਲਣ ਹੀ ਆ, ਪਲੂਣ ਹੀ ਸੂਣੀ ਆ ਮੈਂ ਤਾਂ।
ਪਹਿਲਾਂ ਨਹੀਂ ਸੂਣੀ ਆ।
ਹਾਂਜੀ।
ਲਓ ਵੀ ਪਹਿਲਾਂ ਨਹੀਂ ਵੱਛੀ ਸੂਣੀ ਦੋਸਤੋ, 5.5 ਮਹੀਨੇ ਦੀ ਗੱਭ ਆ। ਤੇ ਬੇਸ਼ੱਕ ਕੋਈ ਭਰਾ ਸਾਈ ਬਿਆਨਾ ਕਰ ਲੇ, ਆਪਣਾ ਡਾਕਟਰ ਤੁਸੀਂ ਨਾਲ ਲੈ ਕੇ ਜਾਂ ਲੋਕਲੋਂ ਹਾਇਰ ਕਰਵਾ ਦੂਗਾ ਵੀਰ, ਆਪਣੀ ਤਸੱਲੀ ਕਰਵਾ ਸਕਦੇ ਜੀ।
ਹਾਂਜੀ ਹਾਂਜੀ।
5.5 ਮਹੀਨੇ ਦੀ ਗੱਭਣ। ਤੇ ਜਿਹੜੀ ਅਗਲੀ ਇਹ ਅਗਲੀ ਅਗਲੀ ਛੇਆਂ ਦੀ ਆ, ਇਹ ਦੁੱਧੋਂ ਭੱਜੀ ਆ ਵੈਸੇ।
ਹਾਂਜੀ। ਇਹ ਵੀਰੇ ਛੇਆਂ ਦੀ। ਵੀਰੇ ਦੁੱਧੋਂ ਭੱਜੀ ਹੈ।
ਲਓ ਵੀ ਇਹ ਵੀ ਦੁੱਧੋਂ ਡਰਾਈ ਆ ਦੋਸਤੋ, ਇਹ ਦੂਜੇ ਲਈ ਗੱਭਣ।
ਹਾਂਜੀ ਹਾਂਜੀ, ਇਹ ਦੂਜਾ।
ਲਓ ਵੀ ਇਹ 6.5 ਦੀ ਆ, ਉਹ ਦੋਸਤੋ 5.5 ਦੀ ਆ, ਜੋੜੀ ਆ, ਠੀਕ ਆ। ਜੋੜੀ ਬਿਲਕੁਲ ਤੁਹਾਨੂੰ ਸਮਝ ਆਈ ਗਈ ਆ। ਪਹਿਲਣ ਨੇ ਸੂਣਾ ਪਰਲੀ ਜਿਹੜੀ ਵੱਡੀ ਵੈੜ ਆ, ਇਹਨੇ ਦੂਜੇ ਸੂਏ ਸੂਣਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਜੋੜੀ ਕੋਈ ਵੀਰ ਖਰੀਦਣੀ ਚਾਹੁੰਦਾ ਤੇ ਜੋੜੀ ਦਾ ਤੁਸੀਂ ਸੌਦਾ ਕਰ ਸਕਦੇ ਜੇ, ਵੈਸੇ ਦੁੱਧੋਂ ਡਰਾਈ ਆ, ਆਈਆਂ ਜਦੋਂ ਕਰਮ ਵਾਲੀਆਂ ਇਕੱਠੀਆਂ ਆਉਣੀਆਂ ਨੇ, ਠੀਕ ਆ ਜੀ।
ਹਾਂਜੀ।
ਹੇਠ ਗਏ ਬਿਲਕੁਲ ਹੇਠਾਂ ਉੱਤੇ।
ਹਾਂਜੀ ਹਾਂਜੀ।
ਅਮਰਤਾ, ਮੰਨ ਲਓ ਵੀ ਸਿੰਗਲ ਸਿੰਗਲ ਵੀਰ ਕੋਈ ਖਰੀਦਦਾ ਉਹ ਵੀ ਦੱਸ ਦੇ, ਜੇਕਰ ਜੋੜੀ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਉਹਦੇ ਚੋਂ ਕੀ ਛੂਟ ਛੱਪੇ ਆ?
ਵੀਰੇ 40,000 ਦੀ ਜੋੜੀ ਦੇ ਦਾਂਗੇ, ਮੁੱਲ ਉਦਾਂ ਆਪਾਂ 25 25 ਪਾਇਆ।
ਆ ਆ ਵੈਸੇ ਠੀਕ ਹੈ, ਜੇ ਕੋਈ ਸਿੰਗਲ ਆ ਫਿਰ 25 25 ਦੇ ਵਿੱਚੋਂ ਮਾਨਤਨ 22 22,000 ਦੀ ਤੇ 40,000 ਦੀ।
ਠੀਕ ਆ। ਹਾਂ, ਜਿਹੜਾ ਲੈਂਦੇ ਆ ਤੇ ਬਾਈ ਬਾਈ ਦੀ ਕੱਲੀ ਕੱਲੀ ਦੇ ਦਾਂ। ਬਾਈ ਬਾਈ ਹਜ਼ਾਰ ਦੀ, ਤੇ ਜੇ ਜੋੜੀ ਲਊ 40 ਦੀ ਦੇ ਦਾਂਗੇ। ਹਾਂ।
ਲਓ ਵੈਸੇ ਦੋਸਤੋ ਸਿੰਗਲ ਸਿੰਗਲ ਦਾ 44,000 ਬਣਦਾ, ਤੇ ਜੇਕਰ ਇਕੱਠੀ ਜੋੜੀ ਤੁਸੀਂ ਲੈ ਜਾਂਦੇ ਤੇ 40,000 ਦੇ ਵਿੱਚ ਤੁਹਾਨੂੰ ਦੋਨੋਂ ਇਹ ਵਹਿੜਾਂ ਮਿਲ ਜਾਣਗੀਆਂ। ਗੱਭਣ ਆ, ਕਿਸੇ ਤਨ ਪਤਨ ਲੱਗੀਆਂ ਨੇ, ਇੱਕ ਤੇ ਤਕਰੀਬਨ ਤੁਸੀਂ ਲਾ ਲਓ ਕੋਈ 3 ਕੁ ਮਹੀਨੇ, ਠੀਕ ਹੈ ਜੀ, ਇੱਕ ਤੇ 2 2.5 ਮਹੀਨੇ।
ਹਾਂਜੀ ਹਾਂਜੀ। ਗਾਂ ਗਰਮੀ ਦੀ ਰੁੱਤ 'ਚ ਚੱਲਣੀ ਆ ਇਹੋ ਵੀਰੇ।
ਹਾਂ, ਇਹ ਵਹਿੜਾਂ ਦੋਸਤੋ, ਠੀਕ ਆ ਜੀ।
ਹਾਂਜੀ।
ਬਾਕੀ ਦੁੱਧੋਂ ਡਰਾਈ ਆ, ਸੋ ਤੋਰ ਕੇ ਤੁਹਾਨੂੰ ਇੱਕ ਵਾਰੀ ਰਹਿਣ ਦਿੰਦੇ ਆ ਵਿਖਾਉਣੋਂ, ਠੀਕ ਆ ਜੀ। ਫਿਲਹਾਲ ਤੋਰਾ ਤਾਰਾ ਬਿਲਕੁਲ ਓਕੇ ਰਿਪੋਰਟ ਆ, ਜਿੱਦਾਂ ਮਰਜ਼ੀ ਭਜਾਈ ਫਿਰਿਓ ਤੁਸੀਂ ਇੱਥੇ ਆਣ ਕੇ ਤੇ ਤਸੱਲੀ ਕਰ ਲਿਓ। ਬੇਸ਼ੱਕ ਕਿਸੇ ਵੀਰ ਨੇ ਗੱਭਣ ਪਸ਼ੂ ਖਰੀਦਣਾ ਹੁੰਦਾ ਇਸ ਸਟੇਜ ਦੇ ਉੱਪਰ ਤੇ ਡਾਕਟਰ ਤੋਂ ਆਪਦੀ ਪੁੱਛਗਿੱਛ ਕਰ ਲਿਓ ਵੀ ਵਾਕਈ 6.5 ਮਹੀਨਿਆਂ ਦੀ ਜਾਂ 5.5 ਦੀ ਹੈਗੀ ਆ, ਉਹ ਤਸੱਲੀ ਕਰ ਲਿਓ, ਕਿਉਂਕਿ ਅਮਰਤ ਨੇ ਕੀਤੀ ਆਪਣੀ ਤਸੱਲੀ, ਤੁਸੀਂ ਕਰ ਲਿਓ, ਠੀਕ ਆ। ਇਹ ਅੱਜ ਦੋਸਤੋ ਟੋਟਲ 4 ਨਗ ਨੇ ਵੈਸੇ ਹੁਣ ਮੌਕੇ ਤੇ, ਦੋ ਜਿਹੜੇ ਦੁਧਾਰੂ ਪਸ਼ੂ ਤੁਹਾਨੂੰ ਦਿਖਾਤੇ ਆ। ਇਹ ਗੱਭਣ ਚੈੱਕ ਪਾਸ ਆ, ਕਿੰਨੇ ਮਹੀਨਿਆਂ ਦੀ?
ਢਾਈਆਂ ਦੀ ਵੀਰੇ।
ਢਾਈਆਂ ਦੀ ਗੱਭਣ ਚੈੱਕ ਪਾਸ ਹਾਂ ਬਿਲਕੁਲ, 7 ਕਿਲੋ ਦੁੱਧ ਆ, ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ।
ਆਪਾਂ ਚੈੱਕ ਕਰਾਈ ਆਪਦੇ ਹੱਥੀਂ ਤੇ। ਹਾਂਜੀ ਹਾਂਜੀ।
ਤੇ ਅਗਲੀ ਜਿਹੜੀ ਆ ਦੋਸਤੋ ਵੈੜ ਤੁਹਾਨੂੰ ਦਿਖਾਤੀ 12 ਕਿਲੋ ਦੁੱਧ, ਮਹੀਨੇ ਕੁ ਦੀ ਬਣੀ ਹੈ।
ਹਾਂ, ਹਾਂਜੀ ਹਾਂਜੀ।
ਅਮਰਤ, ਇਹ ਅੱਜ ਆਪਣੇ ਕੋਲ 4 ਨਗ ਨੇ ਵੀਰੇ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ। ਨੰਬਰ ਆਪਣਾ ਵੀਰੇ 81464 59 87 224 29।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਇਹ ਨੰਬਰ ਆ ਦੋਵੇਂ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।